ਦਰਿੰਦਰ ਸ਼ਾਸਤਰੀ ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਦੇ ਨੇ ਕਿ ਇੰਦਾ ਕਰਦਾ ਗਾ ਉਦਾਂ ਕਰ ਕਰਦਾਂਗੇ ਔਰ ਸਾਡੀ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚਾਣੇ ਕਿ ਅੱਜ ਇੱਕ ਬੜਾ ਵੱਡਾ ਇੱਥੇ ਪਾਸਟਰਸ ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ ਚ ਜਾਣ ਵਾਲਾ ਜੇ ਅਗਰ ਦਰਿੰਦਰ ਸ਼ਾਸਤਰੀ ਇੱਥੇ ਆਇਆ ਤੇ ਕੱਲ ਨੂੰ ਕੋਈ ਖੂਨੀ ਟਕਰਾਅ ਹੋਇਆ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ ਅਜ ਮਸੀਹ ਭਾਈਚਾਰੇ ਦੇ ਇਸ ਕਿਉਂਕਿ ਅੱਜ ਦਾ ਜਿਹੜਾ ਮੇਨ ਵਿਸ਼ਾ ਆ ਉਹ ਇਹ ਆ ਕਿ ਦਰਿੰਦਰ ਸ਼ਾਸਤਰੀ ਹਮੇਸ਼ਾ ਹੀ ਜਿਹੜਾ ਮਸੀਹ ਭਾਈਚਾਰੇ ਦੇ ਖਿਲਾਫ ਸਿੱਖ ਸਿੱਖ ਭਾਈਚਾਰੇ ਦੇ ਕਰ ਉਹਨਾਂ ਦੇ ਸਾਡੇ ਦੋਨਾਂ ਭਾਈਚਾਰਿਆਂ 'ਚ 파ੜ ਪਾਉਣਾ ਚਾਹੁੰਦਾ ਔਰ ਉਹ ਜਦੋਂ-ਜਦੋਂ ਵੀ ਪੰਜਾਬ ਦੀ ਧਰਤੀ ਉੱਪਰ ਰਹਿੰਦਾ ਸਿੱਖ ਭਾਈਚਾਰਾ ਔਰ ਮਸੀਹ ਭਾਈਚਾਰੇ ਦੇ ਖਿਲਾਫ ਇੱਕ ਜ਼ਹਿਰ ਉਗਲ ਕੇ ਜਾਣਾ ਚਾਹੁੰਦਾ ਔਰ ਜਿਹੜੇ ਹੁਣੇ-ਹੁਣੇ ਤਾਜ਼ੇ ਉਹਦੇ ਬਿਆਨ ਆਏ ਨੇ ਦਰਿੰਦਰ ਸ਼ਾਸਤਰੀ ਦੇ ਉਹਨੇ ਕਿਹਾ ਕਿ ਮੈਂ ਪੈਦਲ ਯਾਤਰਾ ਕਰੂੰਗਾ ਔਰ ਸਾਨੂੰ ਇਸ ਗੱਲ ਦੀ ਪੂਰੀ ਪੂਰੀ ਸ਼ੰਕਾ ਹੈ ਕਿ ਸਾਡੇ ਪਿਆਰੇ ਪੰਜਾਬ ਨੂੰ ਉਹ ਅੱਗ ਦਾ ਲਾਂਬੂ ਲਾ ਕੇ ਜਾਊਗਾ ਔਰ ਸਿੱਖ ਭਾਈਚਾਰੇ ਦੇ ਔਰ ਮੁਸਲਮਾਨ ਭਾਈਚਾਰੇ ਦੇ ਖਿਲਾਫ ਜਿਹੜਾ ਬਹੁਤ ਇੱਕ ਜ਼ਹਿਰ ਉਗਲ ਕੇ ਜਾਊਗਾ ਜਿਹੜਾ ਉਹ ਵਿਖਦੇ ਵਿੱਚ ਸਾਡੇ ਦੋਨਾਂ ਭਾਈਚਾਰਿਆਂ ਦੇ ਵਿੱਚ ਪਾੜ ਪਾਊਗਾ ਸੋ ਅਸੀਂ ਇਹ ਚਾਹੁੰਦੇ ਆ ਕਿ ਜਿਹੜੇ ਡੀਜੀਪੀ ਪੰਜਾਬ ਨੇ ਜਾਂ ਸਾਡਾ ਜਿਹੜਾ ਅੰਮ੍ਰਿਤਸਰ ਪ੍ਰਸ਼ਾਸਨ ਹੈ ਅਸੀਂ ਔਰ ਜਿਹੜੀ ਪੰਜਾਬ ਸਰਕਾਰ ਹੈ ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਔਰ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਅਸੀਂ ਇਹ ਦੱਸਣਾ ਚਾਹੁੰਦੇ ਆ ਕੇ ਪੰਜਾਬ ਦੀ ਧਰਤੀ ਦੇ ਉੱਪਰ ਉਹ ਦਰੈਂਦਰ ਸ਼ਾਸਤਰੀ ਨਾਂ ਦਾ ਵਿਅਕਤੀ ਆਉਣਾ ਨਹੀਂ ਚਾਹੀਦਾ ਜੇਕਰ ਉਹ ਧਰਤੀ ਦੇ ਉੱਪਰ ਆਉਂਦਾ ਆ ਜੇਕਰ ਉਹ ਕਿਤੇ ਸਮਾਜਿਕ ਤੌਰ ਤੇ ਦੰਗੇ ਫਸਾਦ ਹੁੰਦੇ ਆ ਤੇ ਉਹਦੀ ਸਮੁੱਚੀ ਸਮੁੱਚੀ ਜਿਹੜੀ ਆ ਜ਼ਿੰਮੇਵਾਰੀ ਉਹ ਪੰਜਾਬ ਸਰਕਾਰ ਦੀ ਹੋਊਗੀ ਡੀਜੀਪੀ ਪੰਜਾਬ ਦੀ ਹੋਊਗੀ ਔਰ ਜਿਹੜੇ ਸਾਰਾ ਹੀ ਪੰਜਾਬ ਦਾ ਪ੍ਰਸ਼ਾਸਨ ਅਮਲਾ ਆ ਉਹ ਸਾਰੀ ਜਿਹੜੀ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ ਹੁਣ ਮੈਂ ਬੇਨਤੀ ਕਰਦਾ ਸਾਡੇ ਮਾਨਯੋਗ ਪਾਸਟਰ ਪਾਲ ਸਿੰਘ ਪਾਹ ਲਾਣਾ ਆਪ ਮਿਨਿਸਟਰੀ ਦੇ ਜਿਹੜੇ ਮੁਖ ਪ੍ਰਚਾਰਕ ਨੇ ਜਿਹੜੇ ਸਾਡੇ ਸਮਾਜ ਨੂੰ ਦਿਸ਼ਾ ਨਿਰਦੇਸ਼ ਦੇਣਾ ਚਾਹੁੰਦੇ ਨੇ ਔਰ ਮੈਂ ਚਾਹੁੰਦਾ ਕਿ ਉਹ ਵੀ ਜਿਹੜੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਇਸ ਗੱਲ ਦੇ ਉੱਪਰ ਚਾਨਣਾ ਪਾਉਣ ਮੇਰਾ ਨਾਮ ਪਾਲ ਸੁਖਪਾਰੜਾ ਮੈਂ ਖੁਦਾ ਦਾ ਦਾਸ ਸਭ ਤੋਂ ਪਹਿਲਾਂ ਮੈਂ ਸਰਵਸ਼ਕਤੀਮਾਨ ਖੁਦਾਵੰਦ ਦਾ ਧੰਨਵਾਦ ਕਰਦਾ ਇੱਕ ਬੜਾ ਹੀ ਅਹਿਮ ਤੇ ਸੰਗੀਨ ਮੁੱਦਾ ਆ ਉਹ ਆ ਦਰਿੰਦਰ ਸ਼ਾਸਤਰੀ ਮੈਂ ਇੱਕ ਧਾਰਮਿਕ ਆਗੂ ਹੋਣ ਦੇ ਨਾਤੇ ਇਹ ਜਿਹੜੀ ਆਪਣੀ ਆਵਾਜ਼ ਮੀਡੀਆ ਦੇ ਥਰੂ ਉਹਨਾਂ ਤੱਕ ਪਹੁੰਚਾਉਣਾ ਚਾਹਨਾ ਸਰਕਾਰਾਂ ਤੱਕ ਕਿ ਉਹਨੇ ਸਾਡੇ ਉੱਪਰ ਵੈਸੇ ਤੇ ਬੜੇ ਲੰਬੇ ਸਮੇਂ ਤੋਂ ਕਈ ਲੋਕ ਆ ਇੱਕ ਦੋਸ਼ ਲਗਾ ਰਹੇ ਕਿ ਅਸੀਂ ਧਰਮ ਪਰਿਵਰਤਨ ਕਰੋਨੇ ਧਰਮ ਪਰਿਵਰਤਨ ਕਰਾਨੇ ਆ ਇਸ ਵਾਰ ਇਹ ਬੜੀ ਵੱਡੀ ਸਾਜ਼ਿਸ਼ ਬਣਾਈ ਜਾ ਰਹੀ ਆ ਤੇ ਜਿਵੇਂ ਸਾਨੂੰ ਇਦਾਂ ਵੇਖਿਆ ਜਾ ਰਿਹਾ ਜਿਵੇਂ ਅਸੀਂ ਦੇਸ਼ਦ્રોਹੀ ਹੁੰਨੇ ਆ ਇਸ ਤਰ੍ਹਾਂ ਦੀਆਂ ਗੱਲਾਂ ਬਣਾਈਆਂ ਜਾ ਰਹੀਆਂ ਨਹੀਂ ਲੇਕਿਨ ਜਦੋਂ ਅਸੀਂ ਦੇਖਦੇ ਆ ਕਿ ਬਹੁਤ ਸਾਰੇ ਗੋਰੇ ਲੋਕ ਜਿਹੜੇ ਸਾਡੇ ਸਿੱਖ ਪ੍ਰਚਾਰਕ ਨੇ ਉਹਨਾਂ ਨੇ ਪ੍ਰਚਾਰ ਕੀਤਾ ਤੇ ਉਸ ਉਹ ਉਹ ਗੋਰੀ ਜਿਹੜੇ ਸਿੱਖ ਬਣ ਗਏ ਹਿੰਦੂਆਂ ਨੇ ਬਾਬਿਆਂ ਨੇ ਬੜਾ ਪ੍ਰਚਾਰ ਕੀਤਾ ਤੇ ਉਹ ਗੋਰੇ ਜਿਹੜੇ ਸੀ ਉਹ Hindu ਬਣ ਗਏ ਅੱਜ ਵੀ ਬਰਿੰਦਾਵਨ ਚ ਜਾਓ ਇੱਥੇ ਉਹਨੇ ਸਮਾਜ ਦਾ ਵਿਸ਼ਾ ਕੀ ਹੈ ਇੱਥੇ ਇੱਕ ਫਰੀडम ਆਫ ਚੁਆਇਸ ਹੈ ਕਿ ਹਰ ਇਨਸਾਨ ਨੂੰ ਜੋ ਅੱਛਾ ਲੱਗੇ ਉਹ ਕਰੇ ਤੇ ਹਰ ਧਰਮ ਆਪਣਾ ਪ੍ਰਚਾਰ ਕਰਦਾ ਔਰ ਸਭ ਤੋਂ ਜ਼ਿਆਦਾ ਧਰਮ ਦਾ ਪ੍ਰਚਾਰ ਇੱਥੇ Hindu ਦਾ ਹੋ ਰਿਹਾ ਹੈ ਲੇਕਿਨ ਹੁਣ ਸਵਾਲ ਹੈ ਕਿ ਅਗਰ ਕ੍ਰਿਸਚਨ ਲੋਗ ਆਪਣੇ ਪ੍ਰਭੂ ਦਾ ਬਾਈਬਲ ਦਾ ਪੈਗਾਮ ਦਿੰਦੇ ਨੇ ਤੇ ਕੋਈ ਕਿਸੇ ਨੂੰ ਚੰਗਾ ਲੱਗਦਾ ਤੇ ਉਹ ਉਹਨੂੰ ਸੁਣ ਕੇ ਵਿਸ਼ਵਾਸ ਕਰਦਾ ਆ ਪ੍ਰੇਰ ਕਰਾਂਦਾ ਆ ਉਹਦੇ ਜੀਵਨ 'ਚ ਅੱਛੀ ਸ਼ਾਂਤੀ ਆਂਦੀ ਆ ਤੇ ਇਹਨੂੰ ਇੱਕ ਧਰਮ ਪਰਿਵਰਤਨ ਦਾ ਮੁੱਦਾ ਬਣਾ ਕੇ ਕ੍ਰਿਸਚੀਅਨਿਟੀ ਨੂੰ ਔਰ ਸਿੱਖਾਂ ਨੂੰ ਆਪਸ 'ਚ ਲਾਉਣ ਦਾ ਇੱਕ ਬੜਾ ਗਹਿਰਾ ਡੂੰਗਾ ਤੇ ਗੰਦਾ ਪਲਾਨ ਰਚਿਆ ਜਾ ਰਿਹਾ ਜਿਹਦੇ ਵਿੱਚ ਦ੍ਰਿੰਦਰ ਸ਼ਾਸਤਰੀ ਇਹਦਾ ਬਹੁਤ ਵੱਡਾ ਮੋਹਰਾ ਆ ਜੋ ਪੰਜਾਬ ਦੇ ਵਿੱਚ ਆਣਾ ਚਾਹੁੰਦਾ ਆ ਔਰ ਪੰਜਾਬ ਦੇ ਵਿੱਚ ਪੈਦਲ ਯਾਤਰਾ ਕਰਨਾ ਚਾਹੁੰਦਾ ਆ ਔਰ ਜਿਵੇਂ ਇਹ ਮੁੱਦੇ ਚੁੱਕਦਾ ਕਿ ਜਿਹੜੇ ਸਿੱਖ ਨੇ ਉਹ ਪਗੜੀ ਦੇ ਵਿੱਚ ਮੈਂ ਚਰਚ ਵੇਖਦਾ ਆ 크ਰਿਸਚIANਟੀ ਨੂੰ ਵੇਖਦਾ ਮੈਨੂੰ ਅੱਗ ਲੱਗਦੀ ਹੈ ਹੁਣ ਸਵਾਲ ਹੈ ਕਿ ਬਾਈਬਲ ਨੂੰ ਉਹਨੂੰ ਕੋ ਪੜ ਬਾਈਬਲ ਸਭ ਤੋਂ ਪੁਰਾਣਾ ਗ੍ਰੰਥ ਆ ਉਹਦੇ ਵਿੱਚ 15 ਤੋਂ ਵੱਧ ਵਰੀ ਪਗੜੀ ਬੰਨੀ ਲੋਕਾਂ ਦੇਤੇ ਔਰ ਪਗੜੀ ਬੰਨੇ ਹੋਏ ਜਿਹੜੇ ਸੇਵਕ ਆ ਉਹਨਾਂ ਦਾ ਜ਼ਿਕਰ ਆਂਦਾ ਆ ਔਰ ਨਾਲੇ ਇੱਥੇ ਇਹ ਜਿਹੜਾ ਧਾਰਮਿਕ ਜੀਵਨ ਦਾ ਵਿਸ਼ਾ ਹੈ ਅਟਰਨ ਲਈ ਆ ਇਹ ਬਾਹਰੀ ਰੂਪ ਦਾ ਨਹੀਂ ਆ ਇਹ ਸਾਰੀਆਂ ਪਲੈਨਿੰਗਸ ਕਰਕੇ ਆ ਇੱਕ ਟਾਰਗੇਟ ਕੀਤਾ ਜਾਂਦਾ ਇੱਕ ਐਡੇ ਵੱਡੇ ਸ਼ਾਂਤ ਮਈ ਧਰਮ ਨੂੰ ਕਿਉਂਕਿ ਲੌਂਗ ਟਾਈਮ ਤੋਂ ਅਸੀਂ ਦੇਖ ਰਹੇ ਹਾਂ ਚਰਚਾਂ ਤੇ ਅਟੈਕ ਹੁੰਦੇ ਨੇ ਚਰਚਾਂ ਦੇ ਪਾਦਰੀ ਸਾਹਿਬ ਜਾਂ ਸਾਡੀਆਂ ਸੰਸਥਾਵਾਂ ਸ਼ਾਂਤ ਰਹਿੰਦੀਆਂ ਕਿਉਂਕਿ ਪ੍ਰਭੂ ਦੇ ਵਚਨ ਚ ਲਿਖਿਆ ਮਾਫ ਕਰੋ ਮਾਫ ਕਰੋ ਔਰ ਇਸ ਚੱਕਰ ਵਿੱਚ ਇਹ ਲੋਕ ਵੱਧ ਰਹੇ ਨੇ ਲੇਕਿਨ ਅਸੀਂ ਇਹ ਹੁਣ ਮੈਂ ਸਰਕਾਰਾਂ ਤੱਕ ਸੈਂਟਰ ਗਵਰਨਮੈਂਟ ਤੱਕ ਧਰਿੰਦਰ ਸ਼ਾਸਤਰੀ ਇਹਦੇ ਵਰਗੇ ਜਿਹੜੇ ਹੋਰ ਵੀ ਆਪਣੇ ਆਪ ਨੂੰ ਸਮਝਦੇ ਨੇ ਕਿ ਇਦਾਂ ਕਰਦਾਂਗੇ ਉਦਾਂ ਕਰ ਕਰਦਾਂਗੇ ਔਰ ਸਾਡੀ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚਾਣੇ ਕਿ ਅੱਜ ਇੱਕ ਬੜਾ ਵੱਡਾ ਇੱਥੇ ਪਾਸਟਰਸ ਦਾ ਇਕੱਠ ਹੋਇਆ ਔਰ ਇਹ ਹੁਣ ਅੱਗੇ ਲੱਖਾਂ ਚ ਜਾਣ ਵਾਲਾ ਜੇ ਅਗਰ ਦਰੇਂਦਰ ਸ਼ਾਸਤਰੀ ਇੱਥੇ ਆਇਆ ਤੇ ਕੱਲ ਨੂੰ ਕੋਈ ਖੂਨੀ ਟਕਰਾਅ ਹੋਇਆ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ ਔਰ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ ਸਾਡੀਆਂ ਕਮਿਊਨਿਟੀ ਸੀ ਵੱਲੋਂ ਸਾਡੀਆਂ ਸੰਸਥਾਵਾਂ ਵੱਲੋਂ ਮਿਨਿਸਟਰੀਜ਼ ਵੱਲੋਂ ਸਾਰੇ ਸਾਡੇ ਜਿਹੜਾ ਸਿਕਿਸ਼ਨ ਸਮਾਜ ਦੇ ਵੱਲੋਂ ਕਿ ਇਹਦੇ ਤੇ ਨੱਥ ਪਾਈ ਜਾਵੇ ਇਹਨੂੰ ਰੋਕਿਆ ਜਾਵੇ ਨਹੀਂ ਤੇ ਇਹਦਾ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗਾ ਹਾਂਜੀ ਕੀ ਇਹ ਝੰਡਾ ਕੀ ਹੈ ਕਿ ਜਿਹੜਾ ਸਾਥਕ ਨਹੀਂ ਇੱਥੇ ਆਉਂਦੇ ਨੇ ਪੰਜਾਬ ਦਾ ਦੌਰਾ ਕਰਦੇ ਨੇ ਵਿਰੋਧ ਕਿਸ ਤਰ੍ਹਾਂ ਕੀਤਾ ਜਾਊਗਾ ਵਿਰੋਧ ਅਸੀਂ ਆਪਣੇ ਬਹੁਤ ਸਾਰੇ ਵੱਡੇ ਇਕੱਠ ਨੂੰ ਲੈ ਕੇ ਕਾਲੀਆਂ ਝੰਡੀਆਂ ਲੈ ਕੇ ਪੂਰੀ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕਰਾਂਗੇ ਤੁਸੀਂ ਸਰ ਇਹ ਕਬ ਬਿਆਨ ਕਾਫੀ ਧਾਰਮਿਕ ਗੱਲਾਂ ਦਿੱਤੀਆਂ ਨੇ ਵਰਤੋਂ ਧਰਮਾਂ ਦੇ ਅੱਗੇ ਵੱਲੋਂ ਕਿ ਲਾਲਚ ਦੇ ਕੇ ਕਨਵਰਸ਼ਨ ਕਰਾਇਆ ਜਾ ਰਿਹਾ ਹੈ ਇਹਦੇ ਸਬੰਧ ਵਿੱਚ ਜੀ ਕੀ ਜਵਾਬ ਦੇਣਾ ਚਾਹੋਗੇ ਦੇਖੋ ਜੀ ਇਹ ਜਿਹੜਾ ਲਾਲਚ ਦੇ ਕੇ ਕਹਿੰਦੇ ਕਿ ਧਰਮ ਪਰਿਵਰਤਨ ਕਰਾਉਂਦੇ ਆ ਇਹ ਅਜ ਤੱਕ ਕੋਈ ਵੀ ਸਾਬਤ ਨਹੀਂ ਕਰਵਾਇਆ ਇਹ ਸਿਰਫ ਅਫਵਾਹਾਂ ਨੇ ਔਰ ਇਹ ਸਿਰਫ ਅਫਵਾਹਾਂ ਬਲਾ ਕੇ ਲੋਕਾਂ ਦੇ ਦਿਮਾਗ 'ਚ ਇੱਕ ਗਲਤ ਸੋਚ ਨੂੰ ਪਾਇਆ ਜਾਂਦਾ ਤੂੰ ਹੀ ਦੱਸੋ ਵੀ ਕੋਈ ਬੰਦਾ ਇਹਨਾ ਨੀਚ ਹੋਏਗਾ ਕਿ 10 ਦੀ ਜਾਂ 50 ਜਾਂ ਲੱਖਾਂ ਲੱਖਾਂ ਲਈ ਆਪਣਾ ਧਰਮ ਛੱਡ ਦੇ ਕੋਈ ਛੱਡ ਸਕਦਾ ਕੋਈ ਵੀ ਨਹੀਂ ਛੱਡ ਸਕਦਾ ਮੈਂ ਇੱਕ ਪ੍ਰੈਸਰ ਪਾਊਡਰ ਨੂੰ ਕਿਹਾ ਮੈਂ ਤੈਨੂੰ 10 ਲੱਖ ਦੇਣਾ ਹੈ ਚਲ ਤੂੰ ਮੇਰੇ ਕੋਲ ਆ 10 ਲੱਖ ਆਜਾ ਮੇਰੇ ਸਾਡੇ ਧਰਮ 'ਚ ਆਏਗਾ ਤੋ ਉਹ ਕਹਿੰਦਾ ਨਹੀਂ ਉਹ 10 ਲੱਖ ਦੇ ਕੇ ਨਹੀਂ ਇਹ ਤੇ ਸਿਰਫ ਅਫਵਾਹਾਂ ਆ ਔਰ ਇੱਕ ਨੈਗੇਟਿਵ ਵੇ ਬਣਾਈ ਜਾਂਦੀ ਆ 크ਰਿਸਚੀਅਨਿਟੀ ਦੇ ਖਿਲਾਫ ਕੰਟੀਨਿਊ ਦੇਖੋ ਜਿਹੜੇ ਗੋਰੇ ਨੇ ਉਹਨਾਂ ਕੋ ਪਹਿਾਂ ਦੀ ਕਮੀ ਆ ਇਹਨਾਂ ਨੇ ਕੀ ਦੱਸਿਆ ਹੈਗਾ ਉਹਨਾਂ ਨੂੰ ਸਿੱਖਾ ਨਹੀਂ ਜਾਂ ਹਿੰਦੂਆਂ ਨੇ ਤੇ ਉਹ ਗੋਰੇ ਹਿੰਦੂ ਬਣੇ ਜਾਂ ਸਿੱਖ ਬਣੇ ਉਹਨਾਂ ਨੂੰ ਕੋਈ ਚੰਗੀ ਗੱਲ ਲੱਗੀ ਉਹਨਾਂ ਦੇ ਦਿਲ ਕੀਤਾ ਲੱਗਵੇ ਮੰਗਰ ਅਸੀਂ ਪ੍ਰਚਾਰ ਕਰਦੇ ਆ ਜਿਹੜੀਆਂ ਚੰਗੀਆਂ ਗੱਲਾਂ ਦੇਖੋ ਚੰਗੀਆਂ ਗੱਲਾਂ ਦਾ ਪ੍ਰਚਾਰ ਹੁੰਦਾ ਨਾ ਬਾਈਬਲ ਜੋ ਮਾੜੀਆਂ ਗੱਲਾਂ ਦੇ ਵਿੱਚ ਕੋ ਲੱਗੇਗਾ ਬੰਦਾ ਤੁਸੀਂ ਦੱਸੋ ਅਗਰ ਅਸੀਂ ਮਾੜੀਆਂ ਗੱਲਾਂ ਦਾ ਪ੍ਰਚਾਰ ਕਰਦਾ ਕੌਣ ਸੁਨੇਗਾ ਇਹਦਾ ਮਤਲਬ ਬਹੁਤ ਵਧੀਆ ਗੱਲਾਂ ਅਸੀਂ ਦੱਸਦੇ ਜਿਹਦੇ ਪਿੱਛੇ ਲੋਕ ਲੱਗਦੇ ਨਹੀਂ ਤੋ ਇਹ ਸਾਰੀਆਂ ਅਫਵਾਹਾਂ ਨੇ ਇਹਨਾਂ ਦਾ ਬਾਈਕਾਟ ਕੀਤਾ ਜਾਵੇ ਇਹੋ ਜੀਆਂ ਅਫਵਾਹਾਂ ਦਾ ਤੇ ਆਪਣੇ ਸਮਾਜ ਨੂੰ ਜਿੰਨੇ ਵੀ ਸਾਡੀ ਭਾਈ ਚ ਹਾਂ ਮਾਪੂ ਨਹੀਂ ਕੋਈ ਦਿਨਦਰ ਸ਼ਾਸਤਰੀ ਨੂੰ ਮੈਸੇਜ ਦੇਣਾ ਚਾਹੁੰੋ ਬਿਲਕੁਲ ਉਹ ਇੱਕ ਧਾਰਮਿਕ ਆਗੂ ਆ ਤੇ ਮੈਂ ਵੀ ਇੱਕ ਧਾਰਮਿਕ ਆਗੂ ਹਾਂ ਤੇ ਮੈਂ ਦਰਿੰਦਰ ਸ਼ਾਸਤਰੀ ਨੂੰ ਕਹਿਣਾ ਵੀ ਤੈਨੂੰ ਤੇਰੇ ਰੱਬ ਨੇ ਲੋਕਾਂ ਦੇ ਵਿੱਚ ਸ਼ਾਂਤੀ ਦਾ ਮੈਸੇਜ ਦੇਣ ਲਈ ਠਰਾਇਆ ਆ ਤੈਨੂੰ ਪਾੜ ਪਾਉਣ ਲਈ ਤੇ ਲੋਕਾਂ ਦੇ ਵਿੱਚ ਦੰਗੇ ਕਰਾਉਣ ਲਈ ਤੇ ਆਪਸ ਵਿੱਚ ਲੜਾਉਣ ਲਈ ਤੇ ਪੱਦੀਆਂ ਤੇ ਗੰਦੀਆਂ ਤੇ ਵਿਰੋਧ ਵਾਲੀਆਂ ਕਦੀ ਮੁਸਲਮ ਦੇ ਖਿਲਾਫ ਕਦੀ ਕ੍ਰਿਸ਼ਨ ਦੇ ਖਿਲਾਫ ਕਦੀ ਕਦੀ ਸਿੱਖਾਂ ਦੇ ਖਿਲਾਫੀ ਤੂੰ ਇਦਾਂ ਬੋਲਦਾ ਤੈਨੂੰ ਇਹ ਇਜਾਜ਼ਤ ਦਿੰਦਾ ਤੇਰਾ ਗ੍ਰੰਥ ਜਾਂ ਤੇਰਾ ਅਹੁਦਾ ਕਿ ਤੂੰ ਇਦਾਂ ਦੀਆਂ ਚੀਜ਼ਾਂ ਕਰੇ ਪੰਜਾਬ ਆਮ ਤੇ ਵਿਰੋਧ ਕੀਤਾ ਜਾ ਰਿਹਾ ਉਸ ਸੰਬੰਧ ਵਿੱਚ ਹੋਰ ਵੀ ਧਾਰਮਿਕ ਆਗੂ ਨੂੰ ਬੀਲ ਕਰੋਗੇ ਇੱਥੇ ਹੋਦੀ ਇੱਕ ਜੋ ਬਿਲਕੁਲ ਪੂਰਾ ਪੰਜਾਬ ਪੂਰੇ ਪੰਜਾਬ ਦੇ ਮੂਵਮੈਂਟ ਸ਼ੁਰੂ ਹੋ ਗਿਆ ਪੂਰੇ ਪੰਜਾਬ ਦੇ ਕ੍ਰਿਸ਼ਚਨਸ ਲੀਡਰ ਬਾਸਵਨ ਫਾਦਰਸ اور ਸਾਰੀਆਂ ਸੰਸਥਾਵਾਂ ਬਾਕੀ ਜਿਹੜੇ ਧਰਮ ਆ ਗਿਆ ਜੀ ਜੋ ਤੁਹਾਨੂੰ ਕੰਟੀਪ੍ਰੀਅਮ ਦਾ ਮਾਮਲਾ ਜਿਹੜੇ ਦੂਸਰੇ ਧਰਮ ਉਹ ਵੀ ਆਣਗੇ ਬਿਲਕੁਲ ਉਹ ਵੀ ਸਾਡੇ ਨਾਲ ਸ਼ਾਮਲ ਹੋਣਗੇ ਟਾਰਗੇਟ ਕਿਉਂ ਕੀਤਾ ਜਾਂਦਾ ਕਿਉਂਕਿ ਪਿਛਲੇ ਦਿਨੀ ਆਪਾਂ ਵੇਖਦੇ ਆਂ ਤ੍ਰਿੰਦਰ ਸ਼ਾਸਤਰੀ ਵੱਲੋਂ ਕਿੱਜੀ ਚੌਥੀ ਵਾਰ ਜਿਹੜਾ 크ਿਸਚੀਅਨਿਟੀ ਨੂੰ ਲੈ ਕੇ ਟਾਰਗੇਟ ਕੀਤਾ ਗਿਆ ਬਿਆਨਬਾਜ਼ੀ ਕੀਤੀ ਗਈ ਕੀ ਕਾਰਨ ਮੰਗੂ ਇਹ ਇਹਦੇ ਪਿੱਛੇ ਕੁਝ ਏਜੰਸੀਆਂ ਕਹਿ ਲੋ ਜਾਂ ਕੁਝ ਗੰਦੇ ਮਨਸੂਬੇ ਕਹਿ ਲੋ ਇਹ ਕੁਝ ਇਦਾਂ ਦੀਆਂ ਗੰਦੀਆਂ ਸੋਚਾਂ ਜਿਹੜੀਆਂ ਇਹਨਾਂ ਨੇ ਪਲਾਨ ਕੀਤੇ ਇਦਾਂ ਦੀਆਂ ਕੁਝ ਡੁੰਗੀਆਂ ਸਾਜਸਾਂ ਜਿਹੜਾ ਕ੍ਰਿਸਚੀਅਨਿਟੀ ਨੂੰ ਹਰ ਵਕਤ ਬਦਨਾਮ ਤੇ ਟਾਰਗੇਟ ਕੀਤਾ ਜਾਂਦਾ ਹੈ ਮੈਂ ਤਾਂ ਇਦਾਂ ਦਾ ਸਮਝਦਾ ਹੈ ਹਾਂਜੀ ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ ਹਾਂਜੀ ਤਰਫ ਪਰਮਤਾ ਦੇ ਸਬੱਧ ਵਿੱਚ ਉੱਤਰ ਪ੍ਰਦੇਸ਼ ਸਰਕਾਰ ਵੱਲੋਂ ਕਾਨੂੰਨ ਲਿਆਂਦਾ ਗਿਆ ਉਹੇ ਮੰਗ ਪੰਜਾਬ ਮੰਡਲ ਉੱਠ ਰਹੀ ਜੇ ਵੀ ਕਾਨੂੰਨ ਬਣਾਇਆ ਜਾਵੇ ਇਸ ਤਰਫ ਪਰਮਤਾ ਜਿੰਨੇ ਕਰਨਾ ਹੋਵੇ ਪਹਿਲੇ 2 ਸਾਲ ਜਿੰਨੇ ਵੀ ਮਤਲਬ ਇਸਾਈ ਬਣਨੇ ਪਹਿਲੇ 2 ਸਾਲ ਚਰਚੇ ਵਿੱਚ ਨਹੀਂ ਜਾਵੇ ਲੇਕਿਨ ਉਸ ਬਾਅਦ ਇਸਾਈ ਬਣ ਜਾਵੇ ਆ ਅਗਰ ਸਰਕਾਰ ਇਦਾਂ ਦੀ ਕੋਈ ਚੀਜ਼ ਕਰਦੀ ਹੈ ਮਨ ਲੋ ਵੈਸੇ ਤੇ ਇਦਾਂ ਦੀਆਂ ਚੀਜ਼ਾਂ ਦੀ ਜ਼ਰੂਰਤ ਹੀ ਨਹੀਂ ਹੈ ਮੈਂ ਸਮਝਦਾ ਕਿਉਂਕਿ ਹਰ ਇਨਸਾਨ ਕੋਈ ਬੇਵਕੂਫ ਤਾਂ ਨਹੀਂ ਹੈ ਕਿ ਜਿਹਦੇ ਮਰਜ਼ੀ ਪਿੱਛੇ ਲੱਜ ਜਾਏਗਾ ਇਹਦੇ ਬਸ ਗੱਲਾਂ ਜਿੱਧਰ ਉਹਨੂੰ ਮਰਜ਼ੀ ਬਣਾਈ ਜਾਓ ਠੀਕ ਹੈ 크ਰੁਸੇਡ ਦਾ ਮਤਲਬ ਹੈ ਇੱਕ ਸੱਚਾ ਸ਼ਾਂਤੀ ਦਾ ਮੈਸੇਜ ਔਰ ਜਦੋਂ ਵੀ ਅਸੀਂ ਜਿਹਨੂੰ ਕਹਿੰਨੇ 크ਰੁਸੇਡ ਜਦੋਂ ਆਪਾਂ ਕਰਦੇ ਹਾਂ ਕੀ ਉੱਥੇ ਕੋਈ ਦੰਗੇ ਦੀ ਸਿੱਖਿਆ ਦਿੱਤੀ ਜਾਂਦੀ ਹੈ ਕੀ ਉੱਥੇ ਕੋਈ ਲੜਾਈ ਦਾ ਗਿਆਨ ਦਿੱਤਾ ਜਾਂਦਾ ਉੱਥੇ ਤੇ ਜਿਹਹਾਦ ਨੂੰ ਇਹ ਬੁਲਾਵਾ ਦਿੱਤਾ ਨਹੀਂ ਨਹੀਂ ਉਹ ਬਣਾਈ ਗਈ ਹੈ ਗੱਲ ਉਹ ਇੱਕ ਅੱਛਾ ਮੈਸੇਜ ਹੈ ਫਿਰ ਹੋਇਆ ਕੀ ਦੇਖੋ ਅਸੀਂ ਇੰਨੇ ਅੱਛੇ ਦਿਲ ਦੇ ਨਾਲ ਆਪਣੇ ਭਾਈਚਾਰੇ ਦੇ ਵਿੱਚ ਕਿਸੇ ਕਿਸਮ ਦਾ ਟਕਰਾਅ ਨਾ ਹੋਵੇ ਅਸੀਂ ਬੰਦ ਵੀ ਕਰਤਾ ਇਸੇ ਕਰਕੇ ਹੀ ਦਫਿਸ਼ਤ ਤੋਂ ਬਾਅਦ ਇਹ ਬੈਨ ਹੋ ਗਿਆ ਇਹ ਕੋਈ ਛੇੜ ਸਵਲ ਔਰ ਇਦਾਂ ਦੀਆਂ ਗੱਲਾਂ ਕਰਦੇ ਨੇ ਲੇਕਿਨ ਇਸੇ ਕਰਕੇ ਅਸੀਂ ਉਹਦੇ ਵਿੱਚ ਬਾਅਦ ਵਿੱਚ ਇਹਨੂੰ ਨਹੀਂ ਯੂਜ਼ ਕੀਤਾ ਕਿ ਸਾਡੇ ਆਪਸੀ ਭਾਈਚਾਰੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਕ੍ਰੀਏਟ ਨਾ ਹੋਵੇ ਕੋਈ ਟਕਰਾਅ ਨਾ ਹੋਵੇ ਕਿਸੇ ਸ਼ਬਦ ਨੂੰ ਲੈ ਕੇ ਗੱਲ ਨੂੰ ਲੈ ਕੇ ਤੇ ਔਰ ਇਸ ਤੋਂ ਵੱਧ ਹੋ ਕੀ ਹੋ ਸਕਦਾ ਖਿਲਾਫ ਅਜੰਡਾ ਕੀ ਹੈ ਜਿਹੜਾ ਸਾਸਤਿਆ ਜੀ ਨੂੰ ਵੀ ਲੱਗਦਾ ਉਹ ਮਨਸ਼ਾ ਕੀ ਉਹਨਾਂ ਦੀ ਮਨਸ਼ਾ ਕੀ ਹੈ ਹੋਰ ਤਾਕਤ ਕੰਮ ਕਰ ਰਹੀ ਕੀ ਕਰ ਜੀ ਹਾਂ ਆਪ ਮੀਡੀਆ ਦੇ ਮਾਧਮ ਤੇ ਅਸੀਂ ਦੱਸਣਾ ਚਾਹੁੰਦੇ ਆ ਕਿ ਉਹ ਜਿਹੜੀਆਂ ਏਜੰਸੀਆਂ ਜਿਹੜੀਆਂ ਸ਼ੁਰੂ ਤੋਂ ਕ੍ਰਿਸਚੀਅਨ ਲੋਕਾਂ ਦੇ ਖਿਲਾਫ ਇੱਕ ਪ੍ਰੋਪਗੈਂਡਾ ਕਰਦੀਆਂ ਆ ਰਹੀਆਂ ਨੇ ਅਸੀਂ ਉਹਨਾਂ ਏਜੰਸੀਆਂ ਨੂੰ ਔਰ ਵਿਸ਼ੇਸ਼ ਤੌਰ ਤੇ ਉਹਨਾਂ ਸਰਕਾਰਾਂ ਨੂੰ ਵੀ ਆਗਾਹ ਕਰਨਾ ਚਾਹੁੰਦੇ ਆ ਕਿ ਇਹ ਮਸੀਹੀ ਧਰਮ ਉਹ ਨਹੀਂ ਹੁਣ ਰਿਹਾ ਠੀਕ ਹੈ ਸਾਡਾ ਮਸੀਹ ਧਰਮ ਹਮੇਸ਼ਾ ਸ਼ਾਂਤੀ ਪਸੰਦ ਕਰ ਸਾਡੀ ਬਾਈਬਲ ਇਹ ਕਹਿੰਦੀ ਹੈ ਕਿ ਤੁਸੀਂ ਪਿਆਰ ਕਰੋ ਸ਼ਾਂਤੀ ਕਰੋ ਪਰ ਅਸੀਂ ਇਹ ਸ਼ਾਂਤੀ ਦਾ ਸਾਡਾ ਸਿਲਾ ਇਹ ਨਾ ਸਮਝਿਆ ਜਾਵੇ ਕਿ 크ਿਸਚਨ ਸਮਾਜ ਜਿਹੜਾ ਆ ਉਹ ਕਮਜ਼ੋਰ ਹੈ ਸ਼ਾਇਦ ਕਿਸੇ ਪੱਖੋਂ ਜਿਹੜਾ ਬਿਲਕੁਲ ਡਰਪੋ ਗਿਆ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਮੁੱਚੇ ਪੰਜਾਬ ਦੇ ਅੰਦਰ ਸਮੁੱਚੇ ਪੰਜਾਬ ਦੇ ਅੰਦਰ ਸਰਬਸ ਸਾਡੀ ਧਾਰਮਿਕ ਲੋਬੀ ਆਈ ਆ ਹਰ ਇੱਕ ਜ਼ਿਲ੍ਹੇ ਦੇ ਵਿੱਚੋਂ ਸਾਡੇ ਮਾਨਯੋਗ ਪਾਸਟਰ ਸਾਹਿਬਾਨ ਬਿਸ਼ਪ ਸਾਹਿਬਾਨ ਐਲਡਰ ਸਾਹਿਬਾਨ ਆਏ ਨੇ ਔਰ ਵਿਸ਼ੇਸ਼ ਤੌਰ ਤੇ ਸਾਡੇ 크ਿਸਚਨ ਲੀਡਰ ਆਏ ਨੇ ਜਿਹਦੇ ਵਿੱਚ ਸਾਡੇ ਬਜ਼ੁਰਗ ਹਮੀਦ ਮਸੀਹ ਜੀ ਵੀ ਸ਼ਾਮਲ ਨੇ ਸਾਡੇ ਸ੍ਰੀ ਤਾਪ ਜੀ ਜਸਪਾਲ ਜੀ ਵੀ ਵੀ ਗੋਰੀਆ ਜੀ ਸਾਡੇ ਸੁਭਾਸ਼ ਤੋਂ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਅੱਜ ਇਸ ਇਸ ਵਿਰੋਧ ਦੇ ਵਿੱਚ ਸ਼ਾਮਲ ਹੋਈਆਂ ਔਰ ਅੱਜ ਅਸੀਂ ਇਸ ਮੰਚ ਤੋਂ ਵਿਸ਼ੇਸ਼ ਤੌਰ ਤੇ ਮੀਡੀਆ ਦੇ ਮੰਚ ਤੋਂ ਕੇਂਦਰ ਸਰਕਾਰ ਨੂੰ ਆਗਾਹ ਕਰਨਾ ਚਾਹੁੰਦੇ ਆ ਔਰ ਪੰਜਾਬ ਸਰਕਾਰ ਜਿਹੜੀ ਆ ਉਹਨਾਂ ਨੂੰ ਵੀ ਆਗਾਹ ਕਰਨਾ ਚਾਹੁੰਦੇ ਆ ਕਿ ਜਦੋਂ ਜਦੋਂ ਇਹ ਦਰਿੰਦਰ ਸ਼ਾਸਤਰੀ ਸਾਡੇ ਪਿਆਰੇ ਪੰਜਾਬ ਦੀ ਧਰਤੀ ਉੱਪਰ ਆਇਆ ਆ ਇਨੇ ਹਮੇਸ਼ਾ ਸਾਡੇ ਪੰਜਾਬ ਦੀ ਧਰਤੀ ਦੇ ਉੱਪਰ ਆ ਕੇ ਹੇਟ ਸਪੀਚ ਕੀਤੀ ਆ ਗਲਤ ਬਿਆਨਬਾਜ਼ੀ ਕੀਤੀ ਆ ਆ ਅਗਰ ਤੁਸੀਂ ਚੰਨ ਮਹੀਨੇ ਪਿੱਛੇ ਜਲੋ ਤੇ ਜਦੋਂ ਇਹ ਦਰੇਂਦਰ ਸ਼ਾਸਤੀ ਹਰਮੰਦਰ ਸਾਹਿਬ ਆਉਂਦਾ ਪਗੜੀ ਪਾ ਕੇ ਅੰਦਰ ਮੱਥਾ ਟੇਕਦਾ ਔਰ ਬਾਹਰ ਆਉਂਦੇ ਆਈ ਕ੍ਰਿਸਚੀਅਨ ਸਮਾਜ ਦੇ ਖਿਲਾਫ ਜੜੀ ਆ ਇੱਕ ਮੰਦੀਪ ਪੱਦੀ ਸ਼ਬਦਾਵਲੀ ਵਰਤਦਾ ਜਿਹੜਾ ਸਾਡਾ ਪਵਿੱਤਰ ਬਾਈਬਲ ਦਾ ਸ਼ਬਦ ਦਾ ਹੇਲੇਲੂਇਆ ਉਨੂੰ ਅਤਰਾੜ ਮਰੋੜ ਕੇ ਬੇਅਦਬੀ ਦੇ ਤਰੀਕੇ ਨਾਲ ਹੇਲੇ ਹੁਲਾ ਕਰਕੇ ਬੋਲਦਾ ਇਹ ਵੀ ਉਹਦਾ ਜਿਹੜਾ ਸੀਗਾ ਸਾਡੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਐ ਨਹੀਂ ਔਰ ਜਦੋਂ ਹਰਮੰਦਰ ਸਾਹਿਬ ਤੋਂ ਨਿਕਲ ਕੇ ਇਹ ਪਠਾਨਕੋਟ ਜਾਂਦੇ ਜਾਂਦੇ ਇਹਦੇ ਬਿਆਨ ਬਦਲ ਜਾਂਦੇ ਸ਼ਾਮ ਹੁੰਦੇ ਹੁੰਦੇ ਉੱਥੇ ਜਾ ਕੇ ਕਹਿੰਦਾ ਕਿ ਇਹ ਜਿਹੜਾ ਹਰਮੰਦਰ ਸਾਹਿਬ ਦੇ ਅੰਦਰ ਅਸੀਂ Hindu ਭਾਈਚਾਰੇ ਦੀ ਜਿਹੜੀ ਰਮਾਇਣ ਆ ਗ੍ਰੰਥ ਰਮਾਇਣ ਆ ਅਸੀਂ ਉਹਦਾ ਪਾਰ ਜਿਹੜਾ ਹਰਮੰਦਰ ਸਾਹਿਬ ਦੇ ਵਿੱਚ ਕਰਾਂਗੇ ਔਰ ਜਿਹੜੀ ਤਾਜ਼ਾ ਹੁਣ ਇਹਦੇ ਬਿਆਨ ਆਏ ਆ ਇਹ ਕਹਿੰਦਾ ਕਿ ਮੈਂ ਜਿਹੜਾ ਪੰਜਾਬ ਦੇ ਅੰਦਰ ਪੈਦਲ ਯਾਤਰਾ ਕਰੂੰਗਾ ਔਰ ਮੈਨੂੰ ਚਾਹੇ ਉਹਦੇ 'ਚ ਮੇਰੇ ਪ੍ਰਾਣ ਨਿਸ਼ਾਵਰ ਹੋ ਜਾਣ ਤਾਂ ਵੀ ਸਾਨੂੰ ਪਰਵਾਹ ਨਹੀਂ ਹੈ ਪਰ ਮੈਂ ਅੱਜ ਪੰਜਾਬ ਸਰਕਾਰ ਨੂੰ ਆ ਤੁਹਾਡੇ ਮੀਡੀਆ ਦੇ ਮਾਧਿਅਮ ਤੋਂ ਦੱਸਣਾ ਚਾਹੁੰਦਾ ਕਿ ਜੇਕਰ ਇਹ ਪੰਜਾਬ ਦੀ ਧਰਤੀ ਦੇ ਉੱਪਰ ਆਉਂਦਾ ਆ ਤੇ ਜੇਕਰ ਦੋ ਕੌਮਾਂ ਦਾ ਟਕਰਾਅ ਹੁੰਦਾ ਆ ਕੋਈ ਖੂਨ ਖਰਾਬਾ ਹੁੰਦਾ ਆ ਉਹਦੀ ਜ਼ਿੰਮੇਵਾਰੀ ਪੂਰੀ ਤੇ ਪੂਰੀ ਜਿਹੜੀ ਪੰਜਾਬ ਸਰਕਾਰ ਦੀ ਹੋਊਗੀ ਉਹਦੀ ਪੂਰੀ ਤੇ ਪੂਰੀ ਜ਼ਿੰਮੇਵਾਰੀ ਜਿਹੜੀ ਹੈ ਡਾਇਰੈਕਟਰ ਜਨਰਲ ਆਫ ਪੁਲਿਸ ਦੀ ਹੋਏਗੀ ਔਰ ਅਸੀਂ ਬਹੁਤ ਜਲਦੀ ਇੱਕ ਦੋ ਦਿਨਾਂ ਚ ਅਸੀਂ ਡੀਜੀਪੀ ਸਾਹਿਬ ਨੂੰ ਮਿਲ ਕੇ ਵੀ ਮੰਗ ਪੱਤਰ ਦੇਵਾਂਗੇ ਔਰ ਮੁੱਖ ਮੰਤਰੀ ਨੂੰ ਮੰਗ ਪੱਤਰ ਦੇਵਾਂਗੇ ਔਰ ਅੱਜ ਜਿਹੜਾ ਲੋਕਲ ਪ੍ਰਸ਼ਾਸਨ ਨਾ ਚਾਹੇ ਉਹ ਡੀਸੀ ਹੋਵੇ ਚਾਹੇ ਪੁਲਿਸ ਕਮਿਸ਼ਨਰ ਹੋਵੇ ਚਾਹੇ ਸਾਡੇ ਇੱਥੇ ਡੀਆਈਜੀ ਸਾਹਿਬ ਹੋਣ ਅਸੀਂ ਸਾਰਿਆਂ ਨੂੰ ਸਮੂੱਚੇ ਜੜਿਆ ਸਾਡੀ ਧਾਰਮਿਕ ਲੋਬੀ ਔਰ ਸਮਾਜਿਕ ਲੋਬੀ ਰਾਜਨੀਤਿਕ ਲੋਬੀ ਅਸੀਂ ਸਾਰਿਆਂ ਨੂੰ ਮੰਗ ਪੱਤਰ ਦੇ ਕੇ ਜਾਣੂ ਕਰਵਾਵਾਂਗੇ ਕਿ ਇਹ ਦਰਿੰਦਰ ਸ਼ਾਸਤਰੀ ਇੱਕ ਪ੍ਰਚਾਰਕ ਆ ਇਹਨੂੰ ਤੇ ਚਾਹੀਦਾ ਕਿ ਸ਼ਾਂਤੀ ਦਾ ਸੰਦੇਸ਼ ਦੇਣਾ ਆਪਣੇ ਪਿਆਰੇ ਭਾਰਤ ਨੂੰ ਏਕਤਾ ਦੇ ਸੂਤਰ ਦੇ ਵਿੱਚ ਬੰਨਣਾ ਪਰ ਸਾਨੂੰ ਇਹ ਲੱਗ ਰਿਹਾ ਹੈ ਕਿ ਇਹਦੇ ਪਿੱਛੇ ਬਹੁਤ ਜੜੀਆਂ ਤਾਕਤਵਰ ਦੇਸ਼ ਨੂੰ ਪਾੜਨ ਵਾਲੀਆਂ ਸਮਾਜਿਕ ਜੜੀਆਂ ਕਦਰਾਂ-ਕੀਮਤਾਂ ਨੂੰ ਤੋੜ-ਫੋੜ ਕਰਨ ਵਾਲੀਆਂ ਨਫ਼ਰਤ ਫਲਾਉਣ ਵਾਲੀਆਂ ਏਜੰਸੀਆਂ ਕੰਮ ਕਰ ਰਹੀਆਂ ਔਰ ਇਹਦੇ ਪਿੱਛੇ ਆਰਐਸਐਸ ਵਰਗੀਆਂ ਜੜੀਆਂ ਸੰਸਥਾਵਾਂ ਕੰਮ ਕਰ ਰਹੀਆਂ ਔਰ ਇਹ ਇਹ ਨਾ ਸਿਰਫ 크੍ਰਿਸਚੀਅਨ ਦੇ ਖਿਲਾਫ ਬੋਲਦਾ ਬਲਕਿ ਮੁਸਲਿਮ ਦੇ ਖਿਲਾਫ ਵੀ ਬੋਲਦਾ ਔਰ ਸਿੱਖ ਵੀਰਾਂ ਦੇ ਖਿਲਾਫ ਵੀ ਬੋਲਦਾ ਔਰ 크੍ਰਿਸਚੀਅਨਿਟੀ ਦੇ ਵੀ ਖਿਲਾਫ ਬੋਲਦਾ ਦੇਖੋ ਅੱਜ ਤੁਸੀਂ ਦੇਖ ਸਕਦੇ ਹੋ ਕਿ ਸਮੁੱਚਾ ਪੰਜਾਬ ਦੀ ਲੀਡਰਸ਼ਿਪ ਬੈਠੀ ਹੈ ਸਮੁੱਚੇ ਪੰਜਾਬ ਦੇ ਸਾਡੇ ਰਾਜਨੀਤਿਕ ਆਗੂ ਬੈਠੇ ਨੇ ਸਮਾਜਿਕ ਆਗੂ ਬੈਠੇ ਨੇ ਔਰ ਵਿਸ਼ੇਸ਼ ਜਿਹੜੀ ਸਾਡੀ ਲੋਬੀ ਹੈ ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਸਤਿਕਾਰ ਕਰਦੇ ਹਾਂ ਜਿਹੜੇ ਸਾਡੇ ਧਾਰਮਿਕ ਲੋਬੀ ਹੈ ਬਿਸ਼ਪ ਸਾਹਿਬਾਨ ਕੈਥਲਿਕ ਦੇ ਫਾਦਰ ਸਾਹਿਬਾਨ ਸੀਐਨਏ ਮੈਥੋਡਿਸਟ ਸਾਲਵੇਸ਼ਨ ਆਰਮੀ ਪੈਂਟਿਕੋਸਟਲ ਸਾਰੀ ਸਾਡੀ ਡਿਨੋਮੀਨੇਸ਼ਨ ਸਮੁੱਚੇ ਪੰਜਾਬ ਦੇ ਅੰਦਰੋਂ ਬੈਠੇ ਆਂ ਔਰ ਅਸੀਂ ਤੁਹਾਡੇ ਮੀਡੀਆ ਦੇ ਮਾਧਮ ਦਾ ਇਹ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਦਰਿੰਦਰ ਸ਼ਾਸਤਰੀ ਹੈ ਇਹਦੀ ਅਸੀਂ ਪੰਜਾਬ ਦੇ ਅੰਦਰ ਜਿਹੜੀ ਬਿਲਕੁਲ ਐਂਟਰੀ ਨੂੰ ਬੈਨ ਕਰਵਾਉਣਾ ਚਾਹਨੇ ਸਰਕਾਰਾਂ ਤੋਂ ਇਹਦੇ ਕਦਮ ਜਿਹੜੇ ਪੰਜਾਬ ਦੀ ਪਾਕ ਧਰਤੀ ਉੱਪਰ ਇਹਦੇ ਨਾਕਾਮ ਨਾਪਾਕ ਕਦਮ ਅਸੀਂ ਨਹੀਂ ਪੈਂਦਾਂਗੇ ਕਿਉਂਕਿ ਅਸੀਂ ਜਦ ਦਾ ਸਾਡਾ ਭਾਰਤ ਦੇਸ਼ ਆਜ਼ਾਦ ਹੋਇਆ ਅਸੀਂ ਸਿੱਖ ਵੀ ਬਿਲਕੁਲ ਇੱਕ ਦੂਸਰੇ ਨਾਲ ਮਿਲ ਕੇ ਰਹਿੰਦੇ ਆਂ ਹਿੰਦੂ ਵੀ ਮਿਲ ਕੇ ਰਹਿੰਦੇ ਆਂ 크ਿਸਚਨ ਮੁਸਲਿਮ ਅਸੀਂ ਸਾਰੇ ਬੜੀ ਸ਼ਾਂਤੀ ਨਾਲ ਬੜੇ ਪਿਆਰ ਦੇ ਨਾਲ ਮਿਲ ਕੇ ਰਹੋਨੇ ਆਂ ਪਰ ਇਸ ਤਰੀਕੇ ਦੇ ਜਿਹੜੇ ਦਰਿੰਦਰ ਸ਼ਾਸਤਰੀ ਵਰਗੇ ਜਿਹੜੇ ਚਾਲਾਕ ਲੋਕ ਨੇ ਛਾਤਰ ਲੋਕ ਨੇ ਜਿਹੜੇ ਏਜੰਸੀਆਂ ਦੇ ਹੱਥ ਦੇ ਖਡੌਣੇ ਬਣ ਕੇ ਖੇលਦੇ ਨੇ ਸਰਕਾਰਾਂ ਦੇ ਹੱਥ ਦੇ ਖਡੌਣੇ ਬਣ ਕੇ ਖੇលਦੇ ਨੇ ਅਸੀਂ ਪੰਜਾਬ ਦੀ ਧਰਤੀ ਦੇ ਉੱਪਰ ਇਹਦੇ ਕਦਮ ਨਹੀਂ ਪੈਣ ਦੇਵਾਂਗੇ ਅਸੀਂ ਬਹੁਤ ਜਲਦੀ ਡੀਜੀਪੀ ਪੰਜਾਬ ਨੂੰ ਵੀ ਮੰਗ ਪੱਤਰ ਦੇਵਾਂਗੇ ਔਰ ਯਕੀਨੀ ਬਣਾਉਣਾ ਪਊਗਾ ਉਹਨਾਂ ਨੂੰ ਕਿ ਇਹ ਪੰਜਾਬ ਦੀ ਧਰਤੀ ਉੱਪਰ ਇਹਦੇ ਨਾ ਪਾਕ ਕਦਮ ਨਹੀਂ ਪੈਣਗੇ ਔਰ ਅਸੀਂ ਸੀਐਮ ਸਾਹਿਬ ਨੂੰ ਵੀ ਮਿਲ ਕੇ ਇਹਦੇ ਬਾਰੇ ਜਾਣੂ ਕਰਾਵਾਂਗੇ ਔਰ ਲੋਕਲ ਪ੍ਰਸ਼ਾਸਨ ਨੂੰ ਵੀ ਮਿਲ ਕੇ ਕਰਾਵਾਂਗੇ ਜੇਕਰ ਨਹੀਂ ਸੁਣਵਾਈ ਹੁੰਦੀ ਤੇ ਫਿਰ ਅਗਲਾ ਐਕਸ਼ਨ ਅਗਰ ਫੇਰ ਵੀ ਸਰਕਾਰਾਂ ਦੀ ਕੋਈ ਢਿੱਲ ਰਹਿ ਜਾਂਦੀ ਹੈ ਨਾ ਕੰਮ ਹੀ ਰਹਿ ਜਾਂਦੀ ਹੈ ਜਾਂ ਪ੍ਰਸ਼ਾਸਨ ਦੀ ਕੋਈ ਨਾਕਾਮੀ ਰਹਿ ਜਾਂਦੀ ਹੈ ਤੇ ਫਿਰ ਅਸੀਂ ਅੱਜ ਸੈਂਕੜਿਆਂ ਦੀ ਗਿਣਤੀ ਵਿੱਚ ਇਕੱਠੇ ਹੋਏ ਹਾਂ ਅੱ ਕੱਲੋਂ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਹੋਵਾਂਗੇ ਤੇ ਉਸ ਤੋਂ ਬਾਅਦ ਅਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਹਰ ਇੱਕ ਜਿਹੜੇ ਆ ਸਾਡੇ ਬਾਰਡਰ ਪੁਆਇੰਟ ਹੋਣਗੇ ਹਰ ਇੱਕ ਸਾਡੇ ਪੰਜਾਬ ਦੇ ਐਂਟਰੀ ਪੁਆਇੰਟ ਹੋਣਗੇ 에어ਪੋਰਟ ਹੋਣਗੇ ਰੇਲਵੇ ਸਟੇਸ਼ਨ ਹੋਣਗੇ ਜਿੱਥੇ ਕਿਹਾ ਹੈਲੀਪੈਡ ਬਣਿਆ ਆਊਗਾ ਅਸੀਂ ਉਥੇ ਵਿਰੋਧ ਕਰਾਂਗੇ ਅਸੀਂ ਪੂਰੀਆਂ ਸੜਕਾਂ ਦੇ ਉੱਪਰ ਸਾਡੀ ਸੰਗਤ ਜਿਹੜੀ ਹੈ ਪੂਰੇ ਲੰਮੇ ਪੈ ਕੇ ਪ੍ਰਦਰਸ਼ਨ ਕਰੂਗੀ ਕਾਲੀਆਂ ਝੰਡੀਆਂ ਵੀ ਵਿਖਾਵਾਂਗੇ ਪੁਤਲੇ ਵੀ ਸਾੜਾਂਗੇ ਔਰ ਜਿਹੜਾ ਖੂਨ ਖਰਾਬਾ ਅਗਰ ਦੋ ਕੌਮਾਂ ਦੇ ਟਕਰਾਰ ਦੇ ਵਿੱਚ ਹੁੰਦਾ ਉਹਦੀ ਸਬ ਸਪਸ਼ਟ ਸ਼ਬਦਾਂ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਹੈ ਉਹ ਪੰਜਾਬ ਸਰਕਾਰ ਦੀ ਹੋਏਗੀ ਉਹ ਭਾਰਤ ਸਰਕਾਰ ਦੀ ਹੋਏਗੀ ਔਰ ਪੰਜਾਬ ਪ੍ਰਸ਼ਾਸਨ ਦੀ ਹੋਊਗੀ ਸਰ ਜੀ ਜਿਹੜੀ ਅੱਜ ਦੀ ਮੀਟਿੰਗ ਰੱਖੀ ਗਈ ਆ ਕਿਸ ਬਾਤ ਤੇ ਰੱਖੀ ਮਹਿਰਾਣਾ ਹਮੀਦ ਮਸੀ ਪ੍ਰਧਾਨ ਪੰਜਾਬ ਪ੍ਰੋਫੈਸਰ ਮੂਵਮੈਂਟ ਅੱਜ ਦੀ ਜਿਹੜੀ ਮੀਟਿੰਗ ਆ ਸੁਖਬਾਲ ਰਾਣਾ ਮਿਸਟਰੀ ਵੱਲੋਂ ਇਹ ਆਰਗੇਨਾਈਜ਼ ਕੀਤੀ ਗਈ ਔਰ ਉਹ ਆਰਗੇਨਾਈਜ਼ ਤਾਂ ਬੇਸ਼ੱਕ ਉਹਨਾਂ ਵੱਲੋਂ ਕੀਤੀ ਗਈ ਪਰ ਇਹਦੇ ਨਾਲ ਜਿਹੜਾ ਪੂਰਾ ਪੰਜਾਬ ਉਹਨਾਂ ਦੀ ਇਸ ਮੰਗ ਦੇ ਨਾਲ ਇਸ ਵਾਅਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਜੋ ਜੋ ਵੀ ਅੱਜ ਦੀ ਮੀਟਿੰਗ ਵਰ ਆਰਗੇਨਾਈਜ਼ ਕੀਤੀ ਗਈ ਅੱਜ ਦੀ ਮੀਟਿੰਗ ਆਰਗੇਨਾਈਜ਼ ਕਰਨ ਦਾ ਮਕਸਦ ਇਹ ਥੇ ਸੀਗਾ ਇੱਕ ਤਰਿੰਦਰ ਸ਼ਾਸਤਰੀ ਨਾਂ ਦਾ ਵਿਅਕਤੀ ਹੈਗਾ ਜਿਹੜਾ ਕਿ ਜੱਜ ਜੱਜ ਵੀ ਪੰਜਾਬ ਚ ਆਉਂਦਾ ਆ ਉਹ ਕ੍ਰਿਸ਼ਨਾ ਦੀ ਤੇ ਸਿੱਖਾਂ ਦੇ ਵਿੱਚ ਨਾ ਲੜਾਈ ਕਰਾਉਂਦਾ ਨਾ ਮਨਸੂਬੇ ਤਿਆਰ ਕਰਦਾ ਔਰ ਮੈਂ ਇਹ ਸਮਝਦਾ ਕਿ ਉਹ ਜਦੋਂ ਅੱਗੇ ਗੱਲ ਕਰਦਾ ਆ ਉਹ ਆਪਣੇ ਆਪ ਨਹੀਂ ਕਰਦਾ ਉਹਦੇ ਪਿੱਛੇ ਕੁਝ ਇੱਕ ਸ਼ਕਤੀਆਂ ਨੇ ਜਿਹੜੀਆਂ ਸਾਲਾ ਉਹਨੂੰ ਕਰਨ ਲਈ ਪ੍ਰੇਰਿਤ ਕਰਦੀਆਂ ਨੇ ਉਹ ਪੰਜਾਬ ਦੇ ਵਿੱਚ ਕਿਸਨਾਬਚ ਦੇ ਸਿੱਖਾਂ ਦੇ ਵਿੱਚ ਇੱਕ ਯੁੱਧ ਛੁੜੇੜਨਾ ਚਾਹੁੰਦਾ ਔਰ ਜਿਸ ਤਰ੍ਹਾਂ ਉਹਨਾਂ ਨੇ ਮਨੀਪੁਰ ਦੇ ਵਿੱਚ ਛੇੜਿਆ ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਪਿਛਲੇ ਸਮੇਂ ਦੇ ਵਿੱਚ 오ਡੀਸਾ ਦੇ ਵਿੱਚ ਕੀਤਾ ਜਿਸ ਤਰ੍ਹਾਂ ਉਹਨਾਂ ਨੇ ਪਿਛਲੇ ਸਮੇਂ ਦੇ ਵਿੱਚ ਮੱਧਿਆ ਪ੍ਰਦੇਸ਼ ਚ ਕੀਤਾ ਜਿਸ ਤਰ੍ਹਾਂ ਮੌਜੂਦਾ ਸਮੇਂ ਦੇ ਵਿੱਚ ਉਹ ਛਤੀਸਗੜ ਦੇ ਵਿੱਚ ਕਰ ਰਹੇ ਨੇ ਉਹ 14 ਕੋਸੇ ਤਰੀਕੇ ਦਾ ਜਿਹੜਾ ਲੜਾਈ ਝਗੜਾ ਉਹ ਪੰਜਾਬ ਦੇ ਵਿੱਚ ਵੀ ਛੇੜਿਆ ਜਾਵੇ ਉਹਦੀ ਐਕਚੁਅਲੀ ਮੰਸਾ ਜਿਹੜੀ ਇਹ ਹੈਗੀ ਆ